ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇਸ ਵੀਡੀਓ ਵਿੱਚ ਗੁਰੂਦਵਾਰਾ ਸੋਹਾਣਾ ਸਾਹਿਬ ਜੀ ਦੇ ਇਤਿਹਾਸ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਬਾਕੀ ਵੀਡੀਓ ਵਾਂਗੂ ਤੁਸੀਂ ਜ਼ਰੂਰ ਪਸੰਦ ਕਰੋਗੇ ਅਤੇ ਕਮੈਂਟ ਬਾਕਸ ਵਿੱਚ ਜਾਣਕਾਰੀ ਨਾਲ ਸੰਬੰਧਿਤ ਰਾਏ ਜ਼ਰੂਰ ਦੇਣਾ। ਗੁਰੂਦਵਾਰਾ ਸੋਹਾਣਾ ਸਾਹਿਬ ਦਾ ਪੂਰਾ ਇਤਿਹਾਸ। ਗੁਰੂਦਵਾਰਾ ਸੋਹਾਣਾ ਸਾਹਿਬ ਪੰਜਾਬ ਦੇ mohali ਜ਼ਿਲ੍ਹੇ ਦੇ ਪਿੰਡ sohana ਵਿੱਚ ਸਥਿਤ ਹੈ। ਇਸ ਇਤਿਹਾਸਕ ਗੁਰੂਦੁਆਰੇ ਦਾ ਸੰਬੰਧ ਸਿੱਖ ਧਰਮ ਦੇ ਦਸਵੇਂ ਗੁਰੂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ। ਇਹ ਸਥਾਨ ਗੁਰੂ ਜੀ ਦੇ ਮੁਗਲ ਹਕੂਮਤ ਅਤੇ ਸਥਾਨਕ ਜ਼ਮੀਨਦਾਰਾਂ ਦੇ ਖਿਲਾਫ ਯੁੱਧਾਂ ਦੇ ਦੌਰਾਨ ਇੱਕ ਮਹੱਤਵਪੂਰਨ ਕਮੇਟੀ ਸਥਾਨ ਰਿਹਾ ਹੈ। ਦਸਵੇਂ ਪਾਤਸ਼ਾਹ ਦਾ ਇੱਥੇ ਆਗਮਨ। ਗੁਰੂ ਗੋਬਿੰਦ ਸਿੰਘ ਜੀ ਆਪਣੇ ਸ਼ਿਸ਼ਟਾਚਾਰ ਅਤੇ ਰਣਨੀਤਿਕ ਯੋਧਾ ਹੋਣ ਲਈ ਪ੍ਰਸਿੱਧ ਸਨ। ਇਹ ਮੰਨਿਆ ਜਾਂਦਾ ਹੈ ਕਿ ਗੁਰੂ ਜੀ ਇੱਕ ਹਜ਼ਾਰ ਸੱਤ ਸੌ ਪੰਜ ਈਸਵੀ ਵਿੱਚ ਮਾਛੀਵਾੜੇ ਦੀ ਜੰਗ ਤੋਂ ਮੁਗਲ ਫੌਜਾਂ ਤੋਂ ਬਚਦੇ ਹੋਏ ਸਥਾਨਕ ਪਿੰਡਾਂ ਵਿੱਚ ਪਹੁੰਚੇ। ਇਸ ਦੌਰਾਨ ਗੁਰੂ ਜੀ ਨੇ sohana ਪਿੰਡ ਵਿੱਚ ਕੁਝ ਸਮਾਂ ਬਿਤਾਇਆ। ਇੱਥੇ ਰੁਕਦਿਆਂ ਗੁਰੂ ਜੀ ਨੇ ਸਿੱਖ ਸੰਗਤਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਸਿੱਖ ਧਰਮ ਦੇ ਅਸੂਲਾਂ ਅਤੇ ਸੱਚਾਈ ਦੇ ਰਾਹ ਤੇ ਚੱਲਣ ਲਈ ਪ੍ਰੇਰਿਤ ਕੀਤਾ। ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸਕ ਵਾਕੰਸ਼। ਇਹ ਗੁਰੂਦੁਆਰਾ ਉਸ ਸਥਾਨ ਤੇ ਸਥਾਪਿਤ ਹੈ ਜਿੱਥੇ ਦਸਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਯੁੱਧ ਅਤੇ ਆਧਿਆਤਮਿਕ ਜੀਵਨ ਦੀ ਸਿੱਖਿਆ ਦਿੱਤੀ। ਇਹ ਸਥਾਨ ਸਿੱਖ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਸਥਾਨ ਰਿਹਾ ਹੈ, ਕਿਉਂਕਿ ਗੁਰੂ ਜੀ ਦੇ ਸਿਧਾਂਤ ਅਤੇ ਉਪਦੇਸ਼ ਇੱਥੇ ਪ੍ਰਸਾਰਿਤ ਹੋਏ। ਗੁਰੂਦੁਆਰਾ ਦੀ ਸਥਾਪਨਾ। ਅੰਮ੍ਰਿਤਸਰ ਸਥਿਤ ਸ੍ਰੀ ਅਕਾਲ ਤਖਤ ਦੇ ਹੁਕਮ ਅਨੁਸਾਰ ਇਸ ਸਥਾਨ ਨੂੰ ਉੱਨੀਵੀਂ ਸਦੀ ਦੇ ਸ਼ੁਰੂ ਵਿੱਚ ਇੱਕ ਗੁਰੂਦੁਆਰੇ ਵਜੋਂ ਵਿਕਸਿਤ ਕੀਤਾ ਗਿਆ। ਪਹਿਲਾਂ ਇੱਥੇ ਸਿਰਫ ਇੱਕ ਛੋਟਾ ਪੱਕਾ ਚੌਬਾਰਾ ਸੀ, ਜੋ ਗੁਰੂ ਜੀ ਦੀ ਯਾਦ ਨੂੰ ਸੰਭਾਲੇ ਹੋਏ ਸੀ। ਕੁਝ ਸਾਲਾਂ ਮਗਰੋਂ ਸਿੱਖ ਸੰਗਤਾਂ ਅਤੇ ਦਾਤਾਰਾਂ ਦੇ ਸਹਿਯੋਗ ਨਾਲ ਇਸ ਗੁਰੂਦੁਆਰੇ ਨੂੰ ਵਿਸਤਾਰਿਤ ਅਤੇ ਨਵੀਕਰਨ ਕੀਤਾ ਗਿਆ। ਆਧੁਨਿਕ ਗੁਰੂਦੁਆਰਾ। ਹਾਲ ਹੀ ਦੇ ਸਮਿਆਂ ਵਿੱਚ ਗੁਰੂਦੁਆਰਾ ਸੋਹਾਣਾ ਸਾਹਿਬ ਨੂੰ ਪੂਰੀ ਤਰ੍ਹਾਂ ਨਵੀਂ ਰਚਨਾ ਦਿੱਤੀ ਗਈ ਹੈ। ਇਸ ਵਿੱਚ ਵਿਸ਼ਾਲ ਦਰਬਾਰ ਹਾਲ, ਰਾਗੀ ਕੀਰਤਨ ਦਰਬਾਰ ਅਤੇ ਪ੍ਰਸਾਦ ਤੇ ਲੰਗਰ ਲਈ ਵਿਸ਼ੇਸ਼ ਪ੍ਰਬੰਧ ਹਨ। ਇਸ ਗੁਰੂਦੁਆਰੇ ਦਾ ਪ੍ਰਬੰਧ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸ ਜੀ ਪੀ ਸੀ ਦੁਆਰਾ ਕੀਤਾ ਜਾਂਦਾ ਹੈ। ਪ੍ਰਮੁੱਖ ਮਹਿਲਾਤਾਂ। ਇੱਥੇ ਸਾਲ ਦੇ ਮੁੱਖ ਸਮਾਰੋਹਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਸ਼ਤਾਬਦੀ ਅਤੇ ਹੋਰ ਧਾਰਮਿਕ ਤਿਉਹਾਰ ਮਨਾਏ ਜਾਂਦੇ ਹਨ। ਇੱਥੇ ਹਰ ਸਾਲ ਵੱਡੇ ਪੱਧਰ ਤੇ ਕੀਰਤਨ ਦਰਬਾਰ ਅਤੇ ਗੁਰਮਤਿ ਸਮਾਗਮ ਹੁੰਦੇ ਹਨ। ਇਹਨਾਂ ਸਮਾਰੋਹਾਂ ਵਿੱਚ ਹਜ਼ਾਰਾਂ ਸ਼ਰਧਾਲੂ ਹਿੱਸਾ ਲੈਂਦੇ ਹਨ। ਮਹੱਤਤਾ। ਗੁਰੂਦੁਆਰਾ ਸੋਹਾਣਾ ਸਾਹਿਬ ਸਿਰਫ ਇੱਕ ਧਾਰਮਿਕ ਸਥਾਨ ਨਹੀਂ, ਬਲਕਿ ਸਿੱਖ ਧਰਮ ਦੇ ਇਤਿਹਾਸ ਦੇ ਸਵਰਨ ਅਧਿਆਇ ਨਾਲ ਜੁੜਿਆ ਹੋਇਆ ਹੈ। ਇਹ ਸਥਾਨ ਸਿੱਖਾਂ ਦੇ ਆਧਿਆਤਮਿਕ ਅਤੇ ਸਾਂਸਕ੍ਰਿਤਿਕ ਵਿਰਸੇ ਦਾ ਪ੍ਰਤੀਕ ਹੈ। ਗੁਰੂਦੁਆਰਾ ਸੋਹਾਣਾ ਸਾਹਿਬ ਤੱਕ ਕਿਵੇਂ ਪਹੁੰਚਿਆ ਜਾ ਸਕਦਾ ਹੈ? gurdwara sohana sahib mohali, Punjab ਦੇ ਪਿੰਡ sohana ਵਿੱਚ ਸਥਿਤ ਹੈ। ਇਹ ਸਥਾਨ ਚੰਡੀਗੜ੍ਹ ਤੋਂ ਨਜ਼ਦੀਕ ਹੈ ਅਤੇ ਵੱਖ ਵੱਖ ਮਾਧਿਅਮਾਂ ਰਾਹੀਂ ਇੱਥੇ ਪਹੁੰਚਣਾ ਆਸਾਨ ਹੈ। ਇੱਕ। ਹਵਾਈ ਮਾਰਗ। ਗੁਰੂਦੁਆਰਾ ਸੋਹਾਣਾ ਸਾਹਿਬ ਹਵਾਈ ਅੱਡੇ ਤੋਂ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਦੀ ਦੂਰੀ ਤੇ ਹੈ।
ਹਵਾਈ ਅੱਡੇ ਤੋਂ ਟੈਕਸੀ ਜਾਂ ਕੈਬ ਰਾਹੀਂ ਗੁਰਦੁਆਰਾ ਆਸਾਨੀ ਨਾਲ ਪਹੁੰਚਿਆ ਜਾ ਸਕਦਾ ਹੈ। ਦੋ। ਰੇਲ ਮਾਰਗ। Chandigarh railway station. Chandigarh railway station Gurdwara Sohana Sahib ਤੋਂ ਤਕਰੀਬਨ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਸਟੇਸ਼ਨ ਤੋਂ ਗੁਰਦੁਆਰਾ ਤੱਕ ਟੈਕਸੀ, ਆਟੋ, ਰਿਕਸ਼ਾ ਜਾਂ ਸਥਾਨਕ ਬੱਸ ਰਾਹੀਂ ਪਹੁੰਚਿਆ ਜਾ ਸਕਦਾ ਹੈ। ਤਿੰਨ। ਸੜਕ ਮਾਰਗ। mohali ਅਤੇ ਚੰਡੀਗੜ੍ਹ ਤੋਂ ਗੁਰੂਦੁਆਰਾ sohana sahib mohali ਦੇ ਸੈਕਟਰ ਸੱਤਰ ਦੇ ਨੇੜੇ ਹੈ। ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ mohali ਰਾਹੀਂ ਗੁਰਦੁਆਰਾ ਤੱਕ ਦਸ ਤੋਂ ਬਾਰਾਂ ਕਿਲੋਮੀਟਰ ਦਾ ਸਫ਼ਰ ਹੈ। ਲੋਕਲ ਬੱਸ ਸੇਵਾ। ਚੰਡੀਗੜ੍ਹ ਅਤੇ mohali ਤੋਂ sohana ਪਿੰਡ ਲਈ ਬੱਸਾਂ ਆਮ ਤੌਰ ਤੇ ਉਪਲਬਧ ਹਨ। ਪ੍ਰਾਈਵੇਟ ਟੈਕਸੀ ਜਾਂ ਕੈਬ ਸੇਵਾ। ਉਬੇਰ, ਓਲਾ ਅਤੇ ਹੋਰ ਕੈਬ ਸੇਵਾਵਾਂ ਦੀ ਵਰਤੋਂ ਕਰਕੇ ਵੀ ਆਸਾਨੀ ਨਾਲ ਪਹੁੰਚਿਆ ਜਾ ਸਕਦਾ ਹੈ। ਚਾਰ। ਆਟੋ ਅਤੇ ਰਿਕਸ਼ਾ। ਜੇਕਰ ਤੁਸੀਂ mohali ਦੇ ਅੰਦਰ ਹੋ, ਤਾਂ ਆਟੋ, ਰਿਕਸ਼ਾ ਇੱਕ ਆਰਾਮਦਾਇਕ ਵਿਕਲਪ ਹੈ। ਇਹਨਾਂ ਦਾ ਕਿਰਾਇਆ ਸਸਤਾ ਹੈ ਅਤੇ ਇਹ ਗੁਰਦੁਆਰਾ ਤੱਕ ਸਿੱਧੇ ਲੈ ਕੇ ਜਾਂਦੇ ਹਨ। ਨਤੀਜਾ, ਇਸ ਗੁਰਦੁਆਰੇ ਦੀ ਸੇਵਾ ਸਿਰਫ ਗੁਰੂ ਦੇ ਸਿੱਖਾਂ ਲਈ ਨਹੀਂ, ਸਗੋਂ ਸਾਰੇ ਮਨੁੱਖਤਾ ਲਈ ਖੁੱਲ੍ਹੀ ਹੈ। ਇਹ ਸਥਾਨ ਸਿੱਖ ਧਰਮ ਦੇ ਅਸੂਲਾਂ, ਸੇਵਾ, ਸਚਾਈ ਅਤੇ ਭਾਈਚਾਰੇ ਦਾ ਪ੍ਰਤੀਨਿਧਿਤਾ ਕਰਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।